ਨਕੋਦਰ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ ਔਰ ਕਤਲ ਇੱਕ ਆਮ ਗੱਲ ਹੋ ਗਈ ਹੈ। ਇਹੋ ਜਿਹਾ ਇੱਕ ਮਾਮਲਾ ਅ, ਖੁਰਸ਼ੈਦਪੁਰ ਪੰਡੋਰੀ ਖਾਸ ਦਾ, ਜਿੱਥੇ ਇੱਕ ਨੌਜਵਾਨ ਨੂੰ ਘਰੋਂ ਬੁਲਾ ਕੇ ਉਸ ਤੋਂ ਬਾਅਦ ਉਹਦਾ ਐਕਸੀਡੈਂਟ ਕੀਤਾ ਜਾਂਦਾ, ਉਹਨਾਂ ਨੂੰ ਬੁਰੀ ਤਰ੍ਹਾਂ ਦਰੜ ਕੇ ਉਹਨੂੰ ਮਾਰਿਆ ਜਾਂਦਾ। ਪਰਿਵਾਰ ਦੇ ਮੈਂਬਰ ਇਸ ਵਕਤ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਦੱਸੋ ਜੀ ਕੀ ਮਸਲਾ ਹੋਇਆ ਜਿਹੜਾ ਕਿ ਉਹ ਮੁੰਡੇ ਦੀ ਡੈਥ ਹੋ ਗਈ?
ਜਿਹੜਾ ਰਣਜੀਤ ਸਿੰਘ ਮੁੰਡਾ ਸੀ ਸਰ ਜੀ, ਤੇ ਉਹ ਰਾਮਪਾਲ ਮੇਰਾ ਬ੍ਰਦਰ ਹੈ ਜੀ।
ਹਾਂਜੀ। ਜੀ।
ਤੇ ਪਹਿਲਾਂ ਰਣਜੀਤ ਸਿੰਘ ਉਹਨੂੰ ਲੈ ਕੇ ਗਿਆ ਘਰੋਂ, ਤੇ ਫਿਰ ਉਸ ਦੇ ਰਸ- ਰਸਤੇ ਵਿੱਚ ਇੱਕ ਮੁੰਡੇ ਦੀ ਇੱਕ ਦੀ ਹੋਰ ਮੌਤ ਹੋਈ ਹੈ।
ਜੀ। ਅੱਛਾ ਜੀ।
ਠੀਕ ਹੈ ਜੀ, ਤੇ ਉਸ ਦੇ ਕਾਰਨ ਸਾਡੇ ਬੰਦੇ ਦੀ ਵੀ ਮੌਤ ਹੋ ਗਈ, ਨਾਲ ਕਤਲ ਕੀਤਾ ਗਿਆ ਸਾਡੇ ਬੰਦੇ ਦਾ।
ਅੱਛਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਘਰੋਂ ਬੁਲਾ ਕੇ ਕੌਣ ਲੈ ਕੇ ਗਿਆ ਉਹਨਾਂ ਨੂੰ?
ਰਣਜੀਤ ਸਿੰਘ ਲੈ ਗਿਆ।
ਰਣਜੀਤ ਸਿੰਘ ਬੁਲਾ ਕੇ ਲੱਗਿਆ। ਔਰ ਜਿਹੜੇ ਅ, ਉਹ ਕਾਹਦੇ ਤੇ ਸਵਾਰ ਸੀ, ਮੋਟਰਸਾਈਕਲ ਤੇ ਜਾਂ ਗੱਡੀ?
ਨਹੀਂ, ਗੱਡੀ ਤੇ ਸੀ ਜੀ ਉਹ ਤੋਂ।
ਅੱਛਾ ਜੀ।
ਹਾਂਜੀ।
ਤੇ ਫਿਰ ਉੱਥੇ ਤੁਹਾਨੂੰ ਜਾਂ ਤੁਸੀਂ ਜਦੋਂ ਮੌਕੇ ਤੇ ਪਹੁੰਚਿਆ, ਕੀ ਤੁਹਾਨੂੰ ਉੱਥੇ ਲੱਗਾ?
ਜਦੋਂ ਅਸੀਂ ਸਰ ਉੱਥੇ ਮੌਕੇ ਤੇ ਪਹੁੰਚੇ, ਇੱਕ ਕਤਲ ਉਸ ਤੋਂ ਪਹਿਲਾਂ ਹੋਇਆ ਹੋਇਆ ਸੀਗਾ ਤੇ ਸਾਡੇ ਬੰਦੇ ਦਾ ਵੀ ਬਾਅਦ ਵਿੱਚ ਕਤਲ ਹੋਇਆ, ਦੋ ਕਤਲ ਹੋ ਗਏ।
ਜੀ। ਅੱਛਾ ਜੀ।
ਹਾਂਜੀ।
ਤੇ ਅ, ਪੁਲਿਸ ਦਾ ਕੀ ਰਵੱਈਆ ਹੁਣ ਤੱਕ ਦਾ?
ਉਹ ਬਸ ਉਹਨਾਂ ਨੇ ਲਾਈ ਹੈ ਜੀ ਨਿਊਜ਼, ਸਾਨੂੰ ਇਨਸਾਫ ਚਾਹੀਦਾ ਜੀ ਇੱਥੇ। ਹਾਂਜੀ, ਬਿਆਨ ਅਸੀਂ ਸਰ ਦੇਤੇ ਆਪਦੇ ਨੂੰ।
ਅੱਛਾ। ਜੀ।
ਹਾਂਜੀ, ਬਾਕੀ ਭਾਜੀ ਵੀ ਨਹੀਂ ਖੜੇ ਆ ਨਾਲ, ਸਾਰਾ ਪਿੰਡ ਖੜਾ, ਮਹੱਲਾ ਖੜਾ ਜੀ ਨਾਲ।
ਜੀ, ਇਹ ਪਰਿਵਾਰ ਦੇ ਮੈਂਬਰ ਦੇ ਨਾਲ ਅਸੀਂ ਗੱਲ ਕੀਤੀ ਆ। ਅ, ਅ, ਸਮਾਜ ਦੇ ਜਿਹੜੇ ਉੱਘੇ ਅ, ਲੀਡਰ ਨੇ, ਉਹ ਵੀ ਇੱਥੇ ਇਸ ਟਾਈਮ ਮੌਜੂਦ ਨੇ। ਅ, ਧਰਮਿੰਦਰ ਨੰਗਲ ਜੀ, ਅ, ਜੋ ਕਿ ਅ, ਵਾਲਮੀਕੀ ਅ, ਐਕਸ਼ਨ ਫੋਰਸ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਇਹ ਜਿਹੜੇ ਇਦਾਂ ਦੇ ਕਤਲ ਆ, ਜਾਂ ਕਹਿ ਸਕਦੇ ਕਿ ਸਮਾਜ ਦੇ ਨਾਲ ਇੱਕ ਇੱਕ ਤਰ੍ਹਾਂ ਦਾ ਸਰੇਆਮ ਧੱਕਾ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਧੱਕਾ ਹੁਣ ਜਿਹੜੀ ਪੰਡੋਰੀ ਖਾਸ ਵਾਲੀ ਘਟਨਾ ਆ, ਉਹਦੇ ਵਿੱਚ ਵੀ ਜਿਹੜੇ ਸੰਬੰਧਿਤ ਜ਼ਿਮੀਂਦਾਰ ਪਰਿਵਾਰਾਂ ਦਾ ਆਪਸੀ ਰੰਜਿਸ਼ ਸੀਗੀ ਤੇ ਜਿਹਦੇ ਵਿੱਚ ਸਾਡਾ ਨੌਜਵਾਨ ਰਾਮਪਾਲ, ਜੋ ਦਲਿਤ ਅ, ਪਰਿਵਾਰ ਨਾਲ ਸੰਬੰਧ ਰੱਖਦਾ, ਉਹਨੂੰ ਸਵੇਰੇ ਜਬਰਨ ਧੱਕੇ ਦੇ ਨਾਲ ਜਿਹੜਾ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲਗਿਆ, ਕਿਉਂਕਿ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਡਿਪੈਂਡ ਹੁੰਦੀਆਂ, ਤੇ ਉਹਨੂੰ ਲਿਆ ਕੇ ਤੇ ਅੱਗੇ ਇੱਕ ਉਹਨੇ ਆਪਣੀ ਗੱਡੀ ਦੇ ਨਾਲ ਕਤਲ ਕੀਤਾ।
ਜੀ। ਜੀ।
ਤੇ ਉਸ ਤੋਂ ਬਾਅਦ ਇਹਦਾ ਵੀ ਜਿਹੜਾ ਸਾਡਾ ਰਾਮਪਾਲ ਆ, ਸਾਡੇ ਐਸਸੀ ਵਰਗ ਦਾ ਮੁੰਡਾ ਆ, ਉਹਦਾ ਵੀ ਜਿਹੜਾ ਕਤਲ ਕਰ ਦਿੱਤਾ ਗਿਆ ਆ। ਔਰ ਅਸੀਂ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਦੋਸ਼ੀ ਆ, ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਉਦੋਂ ਤੱਕ ਜਿਹੜਾ ਰਾਮਪਾਲ ਜੀ ਦਾ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਅ, ਸਰ, ਕੀ ਅ, ਜਿਹੜੇ ਜੇ ਕਹਿ ਰਹੇ ਹੋ ਕਿ ਉਹਨਾਂ ਦਾ ਆਪਸ ਵਿੱਚ ਰੰਜਿਸ਼ ਸੀ, ਲੇਕਿਨ ਇਹ ਰਾਮਪਾਲ ਦਾ ਉਸ ਮਸਲੇ ਦੇ ਨਾਲ ਕੋਈ ਸੰਬੰਧ?
ਉਸ ਮਸਲੇ ਨਾਲ ਕੋਈ ਸੰਬੰਧ ਨਹੀਂ ਗਾ। ਇਹ ਅ, ਇੱਕ ਮਿੱਤਰਤਾ ਲਾ ਲਓ ਜਾਂ ਇੱਕ ਕੰਮਕਾਰ ਪ੍ਰਤੀ ਸੀਗਾ ਵੀ ਉਹਨਾਂ ਨਾਲ ਸੰਬੰਧ ਸੀਗਾ।
ਜੀ।
ਪਰ ਉਹਨੂੰ ਸਵੇਰੇ ਉਹ ਅ, ਮੇਰੇ ਹਿਸਾਬ ਨਾਲ ਬੰਬੇ ਤੋਂ ਬੰਬੇ ਤੋਂ ਆਇਆ ਸੀਗਾ, ਬੰਬੇ ਤੋਂ ਆਇਆ ਸੀ ਤੇ ਉਹਨੂੰ ਜਿਹੜਾ ਜਬਰਨ ਇਹ ਵਿਅਕਤੀ ਆ ਰਣਜੀਤ ਸਿੰਘ, ਉਹ ਘਰੋਂ ਬਿਠਾ ਕੇ ਲੱਗਿਆ। ਪਰਿਵਾਰ ਦੇ।
ਡੱਕਣ ਦੇ ਬਾਵਜੂਦ ਵੀ ਉਹਨੂੰ ਨਾਲ ਲਗਿਆ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਵਿੱਚ ਸਾਡੇ ਦਲਿਤ ਵਰਗ ਦੇ ਜਿਹੜੇ ਵਿਅਕਤੀ ਦੀ ਵੀ ਜਿਹੜੀ ਮੌਤ ਹੋ ਜਾਂਦੀ ਆ ਇਸ ਵਿਅਕਤੀ ਦੇ ਕਾਰਨ। ਸੋ ਪਰਿਵਾਰ ਅੱਜ ਬੜਾ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਆ ਔਰ ਅੱਜ ਨਕੋਦਰ ਜਿਹੜੇ ਥਾਣੇ ਦੇ ਵਿੱਚ ਪਹੁੰਚੇ ਆ ਔਰ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਵਾਇਆ ਵੀ ਉਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਜਿਹੜਾ ਹੁਣ ਤੱਕ ਪੁਲਿਸ ਵੱਲੋਂ ਅ, ਜਿਹੜੀ ਅ, ਪੁਖਤਾ ਕਾਰਵਾਈ ਕੀ ਹੈ ਸਰ?
ਪੁਲਿਸ ਵੱਲੋਂ ਜਿਹੜੇ ਬਿਆਨ ਦਰਜ ਕਰ ਲਏ ਗਏ ਆ ਔਰ ਜਦੋਂ ਤੱਕ ਬਿਆਨ ਦਰਜ ਕਰਕੇ ਸਾਨੂੰ ਐਫ ਆਈ ਆਰ the copy ਨਹੀਂ ਦਿੱਤੀ ਜਾਊਗੀ, ਉਦੋਂ ਤੱਕ ਜਿਹੜਾ ਆ ਅਸੀਂ ਸੰਸਕਾਰ ਨਹੀਂ ਕਰਾਂਗੇ।
ਅ, ਸ਼ੁਕਰੀਆ ਜੀ। ਨੌਜਵਾਨ ਅ, ਜੋ ਕਿ ਦਲਿਤ ਸਮਾਜ ਨਾਲ ਸੰਬੰਧ ਰੱਖਦਾ ਹੈ, ਉਹਦਾ ਅ, ਬੜੀ ਅ, ਬੇਰਹਿਮੀ ਨਾਲ ਕਤਲ ਕੀਤਾ ਗਿਆ। ਪੁਲਿਸ ਦਾ ਜਿਹੜਾ ਰਵੱਈਆ ਹੁਣ ਤੱਕ ਬਿਲਕੁਲ ਕਹਿ ਸਕਦੇ ਹਾਂ ਕਿ ਅ, ਹਾਂ ਪੱਖ ਹੈ ਔਰ ਜਿਹੜੇ ਪਰਿਵਾਰ ਦੇ ਮੈਂਬਰ ਆ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਆ। ਐਸਐਚਓ ਧਰਮਿੰਦਰ ਕਲਿਆਣ ਜੀ ਦੇ ਨਾਲ ਇਸ ਵਕਤ ਸਾਡੀ ਅ, ਗੱਲਬਾਤ ਹੋਈ ਆ। ਉਹਨਾਂ ਵੱਲੋਂ ਅ, ਇਹ ਕਿਹਾ ਗਿਆ ਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਤਿੰਨ ਸੌ ਦੋ ਦੇ ਤਹਿਤ ਜਿਹੜਾ ਇਹ ਮੁਕ- ਮੁਕੱਦਮਾ ਆ ਉਹ ਦਰਜ ਕੀਤਾ ਜਾ ਰਿਹਾ।
ਇਹ ਸਵੇਰੇ ਇੰਸੀਡੈਂਟ ਇੱਕ ਹੋਇਆ ਜੀ ਨੌ ਕੁ ਵਜੇ, ਅ, ਅੱਠ ਸਵਾ ਅੱਠ ਵਜੇ ਦੇ ਕਰੀਬ। ਇਹਦੇ ਵਿੱਚ ਇੱਕ ਜਿਹੜਾ ਅ, ਬੰਦਾ ਵਾ, ਉਹਦਾ ਕਤਲ ਹੋਇਆ ਐਕਚੁਅਲੀ। ਉਹ ਗੁਰਦੀਪ ਸਿੰਘ ਆ, ਵਾਸੀ ਪੰਡੋਰੀ ਖਾਸ ਦਾ ਰਹਿਣ ਵਾਲਾ। ਉਹਦੇ ਘਰਦਿਆਂ ਨੇ ਆਪਾਂ ਨੂੰ ਆ ਕੇ ਜਿਹੜਾ ਬਿਆਨ ਲਿਖਵਾਇਆ, ਉਹਦੇ ਮੁਤਾਬਕ ਇਹ ਆ ਵੀ ਇਹਨਾਂ ਦੋ ਤਰ੍ਹਾਂ ਦੀ ਆਪਸ 'ਚ ਉੱਥੇ ਜਿਹੜੀ ਆਪਸ 'ਚ ਰੰਜਿਸ਼ਬਾਜੀ ਚੱਲ ਰਹੀ ਸੀ ਕਾਫੀ ਦਿਨਾਂ ਤੋਂ, ਤੇ ਜਿਹੜਾ ਗੱਡੀ ਦਾ ਚਾਲਕ ਆ, ਉਹਦਾ ਨਾਂ ਰਣਜੀਤ ਸਿੰਘ ਏਲੀਅਸ ਰਾਣਾ ਜਿਹੜਾ ਸਾਹਮਣੇ ਆਇਆ, ਉਹ ਵੀ ਪਿੰਡ ਪੰਡੋਰੀ ਖਾਸ ਦਾ ਰਹਿਣ ਵਾਲਾ। ਉਹ ਇੱਕ ਆਪਣੇ ਨਾਲ ਆਪਣਾ ਇੱਕ ਹੋਰ ਬੰਦਾ ਜਿਹੜਾ ਉੱਥੋਂ ਦਾ ਹੀ ਨੌ- ਨੌਜਵਾਨ ਆ, ਰਾਮਪਾਲ ਉਰਫ ਰਾਮਾ, ਉਹਨੂੰ ਨਾਲ ਲੈ ਕੇ ਗੱਡੀ ਦੇ ਵਿੱਚ, ਆਪਣੀ ਅਲਕਜ਼ਾਰ ਗੱਡੀ ਸੀ ਉਹਦੀ, ਉਹਦੇ ਵਿੱਚ ਆ ਰਿਹਾ ਤੇ ਅੱਗੇ ਅੱਗੇ ਜਿਹੜਾ ਮ- ਮਰਨ ਵਾਲਾ ਜਿਹੜਾ ਵਾ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ। ਉਹਨੇ ਯਾਨੀ ਕਿ ਤੇਜ਼ ਕ- ਰਫ਼ਤਾਰੀ ਨਾਲ ਕਰਕੇ ਤੇ ਉਹਦੇ ਮਤਲਬ ਉਹਦਾ ਕਤਲ ਕੀਤਾ, ਉਹਨੂੰ ਕੁਚਲ ਕੇ ਮਾਰ ਦਿੱਤਾ, ਜਿਹੜਾ ਮੌਕੇ ਤੇ ਹੀ ਉਹਦੀ ਮੌਤ ਹੋ ਗਈ ਗੁਰਦੀਪ ਸਿੰਘ ਦੀ। ਤੇ ਉਹਨਾਂ ਦੇ ਗੁਰਦੀਪ ਸਿੰਘ ਦੇ ਘਰਦਿਆਂ ਦੇ ਬਿਆਨਾਂ ਤੇ ਆਪਾਂ, ਮਤਲਬ ਉਹਦੇ ਬ੍ਰਦਰ ਦੇ ਬਿਆਨ ਤੇ ਆਪਾਂ ਪਰਚਾ ਦਰਜ ਕੀਤਾ ਇਹਦੇ ਖਿਲਾਫ ਤਿੰਨ ਸੌ ਦੋ ਦਾ।
ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।